ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਜਹਾਜ਼ ਹਾਦਸੇ ਤੋਂ। ਇਸ ਹਾਦਸੇ ਦੇ ਮਾਮਲੇ ਦੇ ਵਿੱਚ ਆਪਾਂ ਗ੍ਰਹਿ ਮੰਤਰੀ ਦਾ ਇੱਕ ਬਿਆਨ ਆਇਆ, ਉਹਦੇ ਉੱਤੇ ਵੀ ਚਰਚਾ ਕਰਾਂਗੇ, ਪਰ ਉਸ ਤੋਂ ਪਹਿਲਾਂ ਜਿਹੜੀ ਡੀਐਨਏ ਦੇ ਰਾਹੀਂ ਆਪਣਿਆਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਜੀ, ਉਹਦੇ ਬਾਰੇ ਜ਼ਰੂਰ ਦੱਸਿਓ ਜੀ।
ਬਿਲਕੁਲ ਪ੍ਰੀਤ ਜੀ, ਆਪਾਂ ਕੱਲ ਗੱਲ ਕਰ ਰਹੇ ਸੀਗੇ ਇਸ ਜਹਾਜ਼ ਹਾਦਸੇ ਬਾਰੇ ਜਿਹੜਾ ਗੁਜਰਾਤ ਦੇ ਅਹਿਮਦਾਬਾਦ ਏਅਰਪੋਰਟ ਤੇ ਵਾਪਰਿਆ।
ਜੀ।
ਉਹ ਬਹੁਤ ਮੰਦਭਾਗੀ ਘਟਨਾ ਸੀ ਜਿਹਦੇ ਹਵਾਲੇ ਨਾਲ ਆਪਾਂ ਗੱਲ ਕੀਤੀ ਸੀ ਕਿ ਕਿ ਉਹਦੇ ਵਿੱਚ ਦੋ ਸੌ ਤੀਹ ਯਾਤਰੂ ਸੀਗੇ ਤੇ ਦੋ ਪਾਇਲਟ ਸੀਗੇ ਤੇ ਦਸ crew member, cabin crew member ਸੀ, ਇੰਜ ਦੋ ਸੌ ਬਿਆਲੀ ਲੋਕ ਸਵਾਰ ਸੀਗੇ।
ਜੀ।
ਪਰ ਹੁਣ ਤੱਕ ਦੋ ਸੌ ਸੱਤਰ ਲਾਸ਼ਾਂ ਬਰਾਮਦ ਹੋ ਚੁੱਕੀਆਂ।
ਜੀ।
ਇਹਦਾ ਮਤਲਬ ਬਾਹਰੋਂ ਵੀ ਜਿਹੜੇ ਉਨੱਤੀ ਬੰਦੇ ਨੇ, ਕਿਉਂਕਿ ਦੋ ਸੌ ਬਿਆਲੀਆਂ ਚੋਂ ਇੱਕ ਹੀ ਬਚਿਆ, ਦੋ ਸੌ ਇਕਤਾਲੀ ਜਹਾਜ਼ ਵਾਲੇ ਯਾਤਰੂ ਮਾਰੇ ਗਏ, ਤੇ ਜੇ ਗਿਣਤੀ ਸੱਤਰ ਤੱਕ ਜਾਂਦੀ ਆ ਤਾਂ ਉਨੱਤੀ ਲੋਕ ਹੋਰ ਉਹਦੀ ਚਪੇਟ 'ਚ ਆ ਕੇ ਮਾਰੇ ਗਏ, ਉਸ ਜਹਾਜ਼ ਦੀ ਚਪੇਟ 'ਚ ਆ ਗਏ, ਜਿਹੜਾ ਜਿਵੇਂ ਉਹ ਬਿਲਡਿੰਗ ਨਾਲ ਟਕਰਾਈ ਤੇ ਪੰਜ ਦੀ ਦਾ ਪਤਾ ਵੀ ਲੱਗ ਗਿਆ ਕਿ ਉਹ ਚਾਰ ਐਮ ਬੀ ਬੀ ਐਸ ਦੇ ਡਾਕਟਰ ਸੀਗੇ ਤੇ ਇੱਕ ਡਾਕਟਰ ਦੀ ਧਰਮ ਪਤਨੀ ਸੀ।
ਹੂੰ। ਮਾਰੇ ਗਏ।
ਸੋ ਇਹਦਾ ਮਤਲਬ ਜੇ ਉਨੱਤੀਆਂ ਚੋਂ ਪੰਜ ਦਾ ਪਤਾ ਲੱਗ ਗਿਆ ਤਾਂ ਅਜੇ ਵੀ ਚੌਵੀਆਂ ਦਾ ਪਤਾ ਕਰਾਇਆ ਜਾ ਰਿਹਾ ਕਿ ਉਹ ਕੌਣ ਨੇ।
ਹੂੰ।
ਪਰ ਸਵਾਲ ਉਹਨਾਂ ਚੌਵੀਆਂ ਦਾ ਨਹੀਂ ਹੈਗਾ, ਸਵਾਲ ਉਹ ਦੋ ਸੌ ਜਿਹੜੇ ਇਕਤਾਲੀ ਮਾਰੇ ਗਏ ਉਹਨਾਂ ਦਾ ਵੀ, ਉਹ ਪਹਿਚਾਣੇ ਨਹੀਂ ਜਾ ਰਹੇ।
ਹੂੰ।
ਮਤਲਬ ਵਿਜੇ ਰੂਪਾਣੀ ਜਹਾਜ਼ ਸੀ ਇਹ ਪਤਾ ਹੈ, ਮਾਰੇ ਗਏ ਇਹ ਪਤਾ ਹੈ, ਪਰ ਵਿਜੇ ਰੂਪਾਣੀ ਦੀ ਲਾਸ਼ ਕਿਹੜੀ ਹੈ ਇਹ ਨਹੀਂ ਪਤਾ ਲੱਗ ਰਿਹਾ।
ਇਹ ਨਹੀਂ ਪਤਾ, ਬਿਲਕੁਲ ਸਹੀ ਹੈ।
ਸੋ ਨਹੀਂ ਤਾਂ ਹੁੰਦਾ ਕਈ ਵਾਰ ਕਿ ਹਾਦਸਾ ਵਾਪਰਨ ਤੋਂ ਬਾਅਦ ਪਰਿਵਾਰਕ ਜੀਆਂ ਨੂੰ ਦਿਖਾਉਣ ਤੋਂ ਬਾਅਦ ਪਹਿਚਾਣ ਕਰਾਈ ਜਾਂਦੀ ਹੈ। ਜੇ ਚਿਹਰਾ ਮੁਹਾਂਦਰਾ ਕੋਈ ਇਸ ਤਰ੍ਹਾਂ ਦਾ ਹੋ ਜਾਵੇ ਕਿ ਭਾਈ ਕੋਈ ਅੰਗ ਤੋਂ, ਕੋਈ ਪੈਰ ਤੋਂ, ਕੋਈ ਹੱਥ 'ਚ ਪਾਏ ਕੋਈ ਛੱਲੇ ਛਾਂਪ ਤੋਂ, ਕਿਸੇ ਤੋਂ ਚੀਜ਼ ਤੋਂ ਪਛਾਣ ਲਈ।
ਹੂੰ।
ਪਰ ਇੱਥੇ ਜਿਹੋ ਜਿਹੀ ਸਥਿਤੀ ਹੈ ਕਿ ਕਈ ਟੁਕੜਿਆਂ 'ਚ ਵੰਡੇ ਗਏ, ਕਈ ਝੁਲਸ ਗਏ, ਸਿਰਫ ਕੋਲੇ ਦੀਆਂ ਪੰਡਾਂ ਬਣ ਗਏ ਜਿਵੇਂ, ਮਤਲਬ ਉਸ ਸਥਿਤੀ ਦੇ ਵਿੱਚ ਹੁਣ ਇੰਜ ਖੁੱਲੀ ਅੱਖ ਨਾਲ ਉਹਨਾਂ ਨੂੰ ਪਛਾਣਿਆ ਨਹੀਂ ਜਾ ਸਕਦਾ।
ਹੂੰ। ਹੂੰ।
ਸੋ ਉਹਦਾ ਇੱਕੋ ਇੱਕ ਤਰੀਕਾਕਾਰ ਬਚਿਆ ਕਿ ਡੀਐਨਏ ਕਰਾਇਆ ਜਾਵੇ। ਸੋ ਡੀਐਨਏ ਦੀ ਸੈਂਪਲਿੰਗ ਸ਼ੁਰੂ ਹੋ ਗਈ ਹੈ।
ਜੀ।
ਸ਼ਾਇਦ ਰਾਤ ਤੱਕ ਜਦੋਂ ਮੈਂ ਦੇਖ ਰਿਹਾ ਸੀਗਾ ਭਾਰਤ ਸਮੇਂ ਅਨੁਸਾਰ ਰਿਪੋਰਟ, ਤਦ ਲਾਸਟ ਅਪਡੇਟ ਇਹ ਸੀ ਪੰਜ ਜਾਂ ਛੇ ਵਿਅਕਤੀਆਂ ਦੀ ਪਹਿਚਾਣ ਕਰਕੇ ਉਹਨਾਂ ਦੇ ਪਰਿਵਾਰਾਂ ਨਾਲ ਤਾਲਮੇਲ ਕਰ ਲਿਆ ਗਿਆ ਸੀ। ਪਰਿਵਾਰ ਪਿਛਲੇ ਦੋ ਦਿਨਾਂ ਤੋਂ ਸਮਝ ਲਓ ਹਸਪਤਾਲਾਂ ਦੇ ਬਾਹਰ ਬੈਠੇ ਨੇ ਤੇ ਡੀਐਨਏ ਦੀ ਸੈਂਪਲਿੰਗ ਨੂੰ ਸਮਾਂ ਵੀ ਲੱਗੂਗਾ ਉਸ ਸਭ ਦੇ ਸਾਰਾ ਪ੍ਰਕਿਰਿਆ ਨੂੰ, ਇਸ ਲਈ ਕਿਉਂਕਿ ਕੋਈ ਵੀ ਇਸ ਵੇਦਨ ਸਮੇਂ ਕੋਈ ਕਲੇਸ਼ ਵੀ ਨਹੀਂ ਚਾਹੁੰਦਾ ਕਿ ਹਾਂ ਕੋਈ ਅਜਿਹੀ ਗੱਲ ਹੋ ਜਾਵੇ, ਕਿਸੇ ਦੀ ਲਾਸ਼ ਕਿਸੇ ਨੂੰ ਚਲੀ ਜਾਵੇ।
ਹੂੰ। ਹਾਂਜੀ।
ਸੋ ਬੜੀ ਗੰਭੀਰਤਾ ਦੇ ਨਾਲ ਇੱਥੇ ਕੰਮ ਹੋ ਰਿਹਾ। ਹਾਂ, ਇਹ ਸਭ ਦੇ ਵਿੱਚ ਜਿਹੜੀਆਂ ਗੱਲਾਂ ਆਪਾਂ ਜਿਵੇਂ ਪਹਿਲਾਂ ਵੀ ਕਰ ਰਹੇ ਸੀਗੇ ਕਿ ਸੱਤ ਸੌ ਸਤਾਸੀ ਜਿਹੜਾ ਇਹ ਬੋਇੰਗ ਹੈ, ਜਿਹੜਾ ਇਹ ਫਲਾਈਟ ਸੀਗੀ ਏ ਆਈ ਇੱਕ ਸੌ ਇਕਹੱਤਰ, ਹੁਣ ਤੈਅ ਕੀਤਾ ਜੀ ਕਿ ਜਿਹੜਾ ਸੱਤ ਸੌ ਸਤਾਸੀ ਬੋਇੰਗ ਵਾਲਾ ਕੋਈ ਵੀ ਜਹਾਜ਼ ਜਦੋਂ ਉਡਾਨ ਭਰਿਆ ਕਰੂਗਾ ਏਅਰ ਇੰਡੀਆ ਦਾ, ਤਾਂ ਉਹਦਾ ਫਿਊਲ ਚੈੱਕ ਹੈ, ਉਹਦਾ ਜੀ ਇੰਜਨ ਚੈੱਕ, ਇਹ ਸਾਰਾ ਕੁਝ ਹੋਊਗਾ।
ਹੂੰ। ਹੂੰ, ਹੂੰ। ਹੂੰ।
ਇਹਦਾ ਮਤਲਬ ਪਹਿਲਾਂ ਐਂ ਚੱਲਦਾ,
ਹੂੰ, ਸਹੀ ਗੱਲ ਹੈ।
ਇਹਦਾ ਮਤਲਬ ਹੁਣ ਇਹੀ ਕਿਉਂ, ਬਾਕੀ ਜਹਾਜ਼ ਕਿਉਂ ਨਹੀਂ? ਇਹਦਾ ਮਤਲਬ ਕੀ ਉਹ ਫਾਰਮੈਲਿਟੀ ਹੁੰਦੀ ਹੈ ਜਦੋਂ ਕਿ ਕਿਹਾ ਜਾਂਦਾ ਜੀ ਇਹ ਸਮਾਂ ਲਿਆ ਜਾਂਦਾ ਜੀ ਸਾਰੇ ਚੈੱਕ।
ਹੂੰ।
ਮੈਂ ਖੁਦ ਇਹਦਾ ਇੱਕ ਉਦਾਹਰਨ ਆ ਕਿ ਅਸੀਂ ਮੁੰਬਈ ਗਏ ਸੀ ਤੇ ਉੱਥੇ ਜਦੋਂ ਵਾਪਸ ਆਉਣਾ ਸੀਗਾ ਤਾਂ ਅਸੀਂ ਏਅਰਪੋਰਟ ਤੇ ਖੜ੍ਹੇ ਹਾਂ ਕਿ ਜੀ ਜਹਾਜ਼ ਅੱਧਾ ਘੰਟਾ ਲੇਟ ਹੋ ਗਿਆ। ਔਰ ਆਪਣੇ ਨਾਲ ਅਕਸਰ ਹੁੰਦਾ ਕਈ ਵਾਰ ਜਦੋਂ ਤੁਸੀਂ ਫਲਾਈਟ ਲੈਣੀ ਹੋਵੇ ਕਿ ਜੀ ਵੀਹ ਮਿੰਟ ਲੇਟ ਆ, ਪੱਚੀ ਮਿੰਟ, ਆਪਾਂ ਸਕਰੀਨ ਤੇ ਪੜ੍ਹ ਲੈਂਦੇ ਹਾਂ ਤੇ ਆਪਾਂ ਆਰਾਮ ਨਾਲ ਬਹਿ ਜਾਂਦੇ ਹਾਂ।
ਹੂੰ। ਹੂੰ, ਹੂੰ।
ਪਰ ਸਾਨੂੰ ਉੱਥੇ ਤੱਕ ਲਿਜਾਇਆ ਗਿਆ ਜਿੱਥੋਂ ਜਹਾਜ਼ 'ਚ ਐਂਟਰ ਕਰਨਾ ਹੁੰਦਾ, ਤੇ ਕੈਬਨ ਕਰੂ ਮੈਂਬਰ ਵੀ ਉੱਥੇ ਜਿਨ੍ਹਾਂ ਨੇ ਐਂਟਰ ਕਰਨਾ ਸੀ ਉਹ ਵੀ ਖੜ੍ਹੇ ਨੇ, ਜਿਨ੍ਹਾਂ ਨੇ ਸਮਾਨ ਸ਼ਿਫਟ ਕਰਨਾ ਉਹ ਵੀ ਸਾਰੇ ਉੱਥੇ ਹੀ ਨੇ।
ਹੂੰ। ਹੂੰ, ਹੂੰ।
ਸੋ ਸਾਰਾ ਕੁਛ ਉਹਦੀ ਤਿਆਰੀ ਸੀਗੀ, ਜਹਾਜ਼ ਲੇਟ ਹੈ ਜੀ ਕਹਿੰਦੇ।
ਠੀਕ ਹੈ।
ਅਚਾਨਕ ਇੱਕ ਜਹਾਜ਼ ਉਸ ਪਲੇਸਮੈਂਟ ਤੇ ਜਿਹੜੇ ਜਿਹੜੇ ਰਾਹੀਂ ਤੁਸੀਂ ਜਾਣਾ ਸੀ ਉੱਥੇ ਆ ਕੇ ਲੱਗਦਾ ਨਜ਼ਰ ਆਇਆ, ਤੇ ਅਸੀਂ ਨਾਲ ਖੜ੍ਹਿਆਂ ਨੇ ਪੁੱਛ ਲਿਆ ਕਿ ਜੀ ਇਹ ਆਪਣੇ ਵਾਲਾ ਜਹਾਜ਼ ਹੈ ਕਿ ਇੱਥੇ ਕਿਸੇ ਹੋਰ ਨੂੰ ਉਤਾਰਨ ਲਈ ਆਇਆ? ਕਹਿੰਦੇ ਨਹੀਂ ਜੀ, ਇਹ ਚੰਡੀਗੜ੍ਹ ਤੋਂ ਲੇਟ ਹੋ ਗਿਆ, ਇਹੀ ਹੈ, ਬਸ ਇਹਨੇ ਉਤਾਰ ਦੇਣਾ ਜੀ, ਆਪਾਂ ਚੜ੍ਹ ਜਾਣਾ। ਤੇ ਬਿਲਕੁਲ ਐਵੇਂ ਹੀ ਹੋਇਆ। ਉਹ ਉੱਥੇ ਕਾਊਂਟਰ ਤੇ ਲੱਗਿਆ ਤੇ ਉਹ ਉਤਰ ਗਈਆਂ ਸਵਾਰੀਆਂ, ਤੇ ਉਸ ਤੋਂ ਬਾਅਦ ਜਦ ਅਸੀਂ ਚੜ੍ਹ ਗਏ ਤੇ ਜਹਾਜ਼ ਜਦ ਤੁਰ ਪਿਆ।
ਹੂੰ।
ਮਤਲਬ ਬੱਸ ਅੱਡੇ ਵਾਲਾ ਕੰਮ ਹੈ ਕਿ ਬੱਸ ਆਈ, ਕਾਊਂਟਰ ਤੇ ਲੱਗੀ ਤੇ ਚੜ੍ਹੋ ਤੇ ਜਾਓ, ਉਤਰੋ ਤੇ ਚੜ੍ਹੋ ਤੇ ਜਾਓ।
ਚੜੋ ਤੇ ਜਾਓ।
ਮਤਲਬ ਕੋਈ ਇਹ ਮੈਂ ਕਹਿਣਾ ਚਾਹੇ ਤੁਸੀਂ ਇਹਨੂੰ ਇਹ ਕਹੋ ਕਿ ਜੀ ਇਹ ਲੋਕਲ ਫਲਾਈਟ ਹੈ ਜੀ, ਉਹ ਅੰਤਰਰਾਸ਼ਟਰੀ ਫਲਾਈਟ, ਪਰ ਇਹਦਾ ਮਤਲਬ ਲੋਕਲ 'ਚ ਤਾਂ ਬੰਦੇ ਹੀ ਚੜ੍ਹਦੇ ਆ।
ਹੂੰ। ਹੂੰ, ਸਹੀ ਗੱਲ।
ਜੇ ਇਹ ਹਾਦਸਾ ਵਾਪਰਿਆ ਤਾਂ ਇੰਟਰਨੈਸ਼ਨਲ ਫਲਾਈਟ ਸੀ, ਫਿਰ ਇੱਥੇ ਇਹਦਾ ਮਤਲਬ ਇਹ ਜੇ ਹੁਣ ਇਹ ਹਦਾਇਤਾਂ ਆ ਰਹੀਆਂ ਨੇ ਕਿ ਚੈਕਿੰਗ ਕਰੋ, ਪਹਿਲਾਂ ਕੋਈ ਚੈਕਿੰਗ ਹੀ ਨਹੀਂ ਹੁੰਦੀ ਸੀ।
ਹੂੰ।
ਸੋ ਇਹ ਕਈ ਸਵਾਲ ਇਹਦੇ ਨਾਲ ਜ਼ਰੂਰ ਖੜ੍ਹੇ ਨੇ, ਔਰ ਤਕਨੀਕੀ ਖਾਮੀ ਹੈ ਜੇ ਕੋਈ, ਉਸ ਖਾਮੀ ਦੇ ਕਾਰਨ ਵੀ ਤਾਂ ਪਛਾਣਨੇ ਨੇ ਨਾ ਜੀ।
ਹੂੰ।
ਸੋ ਇਹਦੇ ਵਿੱਚ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ, ਇੱਕ ਸੌ ਉਣਹੱਤਰ ਇੰਡੀਅਨ ਲੋਕ ਸੀਗੇ ਜਿਹੜੇ, ਤੇ ਤਰਵੰਜਾ ਜਿਹੜੇ ਬ੍ਰਿਟਿਸ਼ ਦੇ ਨਾਗਰਿਕ ਸੀਗੇ, ਬੇਸ਼ੱਕ ਉਹਨਾਂ ਜ਼ਿਆਦਾਤਰ ਭਾਰਤੀ ਮੂਲ ਦੇ ਹੀ ਹੋਣੇ, ਤੇ ਸੱਤ ਪੁਰਤਗਾਲੀ ਸੀਗੇ, ਇੱਕ ਕੈਨੇਡੀਅਨ ਨਾਗਰਿਕ ਸੀ, ਦੋ ਸੌ ਤੀਹ ਯਾਤਰੀ ਇਹ 'ਚ ਸਵਾਰ ਸੀਗੇ, ਤੇ ਇੱਕ ਸੌ ਤਿੰਨ ਇਹਨਾਂ 'ਚ ਮਰਦ ਸੀ, ਇੱਕ ਸੌ ਚੌਦਾਂ ਇਹਨਾਂ 'ਚ ਔਰਤਾਂ ਸੀ, ਗਿਆਰਾਂ ਇਹਨਾਂ 'ਚ ਜਵਾਕ ਸੀਗੇ, ਤੇ ਦੋ ਦੁੱਧ ਚੁੰਘਦੇ ਬੱਚੇ, ਮਤਲਬ ਬਹੁਤ ਛੋਟੇ ਬੱਚੇ ਸੀਗੇ, ਤੇ ਇਹ ਬਾਰਾਂ ਇਹ ਤੋਂ ਬਿਨਾਂ ਕਰੂ ਮੈਂਬਰ ਸੀਗੇ ਜਿਹੜੇ ਇਹ ਸੀਗੇ।
ਸਹੀ ਗੱਲ। ਹੂੰ, ਹੂੰ। ਹੂੰ। ਹੂੰ, ਹੂੰ। ਹੂੰ।
ਤੇ ਇਹਨਾਂ 'ਚ ਇੱਕ ਰਾਜਪੁਰੇ ਨਾਲ ਸੰਬੰਧਿਤ ਔਰਤ ਵੀ ਸੀ ਜਿਹੜੀ ਮਤਲਬ ਹੈ ਉੱਧਰੋਂ ਹੁਣ, ਪਰ ਉਹ ਉਹਦਾ ਪਿਛੋਕੜ ਰਾਜਪੁਰੇ ਨਾਲ ਖੇਤਰ ਨਾਲ ਸੰਬੰਧਿਤ ਹੈ। ਸੋ ਸੀਸੀਟੀਵੀ ਫੁਟੇਜ ਰਾਹੀਂ ਸਾਰਾ ਕੁਝ ਦੇਖਿਆ ਗਿਆ ਹੈ ਨਾ।
ਠੀਕ ਹੈ। ਹੂੰ।
ਉਹ ਤੋਂ ਇਲਾਵਾ ਮਤਲਬ ਜਿਵੇਂ ਬਲੈਕ ਬਾਕਸ ਹਾਸਲ ਕਰ ਲਿਆ, ਇੱਕ ਛੱਤ ਤੋਂ ਮਿਲਿਆ ਉਹ, ਸੋ ਉਹਦੇ ਰਾਹੀਂ ਕਾਫੀ ਜਾਣਕਾਰੀ ਮਿਲੂਗੀ। ਸੋ ਹੁਣ ਅਗਲੀ ਵਾਰ ਤੋਂ ਹੋਰ ਧਿਆਨ ਰੱਖਣ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਜੋ ਵਾਪਰ ਗਿਆ, ਜਿਨ੍ਹਾਂ ਦੇ ਜੀਅ ਚਲੇ ਗਏ, ਉਹ ਤਾਂ ਮੁੜਨੇ ਨਹੀਂ।
ਹੂੰ, ਜੀ ਬਿਲਕੁਲ। ਅ, ਸ਼ਰਮਾ ਜੀ, ਚਾਹੇ ਫਲਾਈਟ ਕਿਸੇ ਦੀ ਡੋਮੈਸਟਿਕ ਹੈ ਤੇ ਚਾਹੇ ਇੰਟਰਨੈਸ਼ਨਲ ਹੈ, ਜਾਨ ਤਾਂ ਸਭ ਦੀ ਇੱਕੋ ਆ ਨਾ। ਇਹ ਤਾਂ ਨਹੀਂ ਕਹਿ ਕੇ ਸਾਰਿਆ ਜਾ ਸਕਦਾ ਵੀ ਇਹ ਤਾਂ ਫਲਾਈਟ ਹੀ ਜੀ, ਇਹ ਤਾਂ ਹੁਣ ਡੋਮੈਸਟਿਕ ਹੀ ਜਾਣੀ ਹੈ। ਘੰਟਾ ਤਾਂ ਇੱਕ ਲੰਘ ਮਿੰਟ ਤਾਂ ਇੱਕ ਲੰਘਾਉਣਾ ਔਖਾ ਹਵਾ ਦੇ ਵਿੱਚ ਤਕਨੀਕੀ ਖਾਮੀ ਨਾਲ।
ਦੋ ਮਿੰਟ ਹੀ ਸੀ ਨਾ ਉਹ ਤਾਂ।
ਹਾਂਜੀ, ਦੋ ਮਿੰਟ ਦੀ ਗੱਲ ਹੀ ਸੀਗੀ, ਹਾਂਜੀ ਬਿਲਕੁਲ।